ਕੈਮਰਾ, ਤੁਸੀਂ ਬੋਲੋ।
ਆਹ ਦੇਖੋ ਜੀ, ਮੁੰਡੇ ਰੀਲਾਂ ਬਣਾਉਂਦੇ, ਦੇਖੋ ਰੀਲਾਂ, ਦੇਖੋ ਜੀਪਾਂ ਭਜਾਉਂਦੇ ਆ ਨਾ। ਆਹ ਇੱਕ ਆਹ ਫਿਰਦਾ।
ਸਹੀ ਗੱਲ ਹੈ ਜੀ।
ਆਹ ਦੇਖ ਲਓ, ਆਹ ਕੈਮਰਾਮੈਨ ਆ ਮੁੰਡਾ ਇੱਕ। ਆਹ ਜਵਾਕ ਜਾ ਕੇ ਨਾ ਮੈਂ ਹੀ ਬਣਾਉਣੀ ਆ, ਨਹੀਂ ਹਟਦਾ। ਉਹ ਦੇਖੋ ਉਧਰ ਜੀਪ ਘੁਮਾਉਂਦੇ, ਦੇਖੋ, ਦੇਖ ਲਓ, ਦੇਖ ਲਓ ਹਨਾ ਕਿਵੇਂ ਘੁਮਾਉਂਦੇ ਆ, ਦੇਖ ਦਿੰਦੇ ਆ ਰੇਸਾਂ। ਆਹ ਕੰਮ ਆ ਭਈ ਅੱਜ ਕੱਲ੍ਹ ਦੀ ਮੰਡੀਰ ਦਾ, ਕੰਮ ਕੋਈ ਨਹੀਂ ਕਰਨਾ। ਆਹ ਬਈ ਆਹ ਮੁੰਡੇ ਦੀ ਵਾਹਣ ਆ ਸਾਰਾ ਇੱਥੇ ਵੀ, ਇਹ ਚੋਂ ਕੱਖ ਕੱਢ ਲਾ। ਦੱਸ ਤੂੰ ਇੱਥੇ ਹੀ ਕਰਦਾ ਹੈਂ?
ਠੇਕੇ ਤੇ 85,000 ਨੂੰ।
ਯਾਰ ਜੇ ਠੇਕੇ ਤੇ ਫਿਰ ਪਤੰਦਰੋ। ਆ ਦੇਖੀ, ਦੇਖੀ, ਲੈ ਲੈ ਲੈ, ਆਹ ਮੁੰਡੇ ਨੇ ਆਹ ਚੋਜ ਕਰਦੇ ਆ, ਚੋਜ। ਆਹ ਦੇਖ ਲਓ, ਆਹ ਦੇਖ ਲਓ, ਲੈ ਮਾਰ ਲਈ ਬ੍ਰੇਕ, ਕੱਢ ਲਈ, ਅੱਗੇ ਕਰ ਲਈ, ਪਿੱਛੇ ਕਰ ਲਈ।
ਆਹੀ ਰਹਿ ਜਾਣਾ ਬੱਲੇ ਯਾਰ।
ਬਾਈ ਕੀ ਮਿਲਦਾ ਤੁਹਾਨੂੰ ਐਂ ਕਰਕੇ? ਕਿਹੜਾ ਸਵਾਦ ਆ ਯਾਰ ਇਹ? ਤੁਸੀਂ ਮੰਡੀਰ ਵਿੱਚ ਝੋਨਾ ਖੜਾ ਯਾਰ, ਕੰਮ ਕਰ ਲਓ ਕੋਈ ਯਾਰ ਤੁਸੀਂ। ਆਹ ਦੇਖੀ ਬਾਈ, ਹੁਣ ਦੇਖਣਗੇ ਓਏ। ਹਾਂ ਹਾਂ, ਦਿਖਾ, ਦਿਖਾ ਵੀਰ ਨੂੰ, ਦਿਖਾ, ਦਿਖਾ। ਆਹ ਦੇਖ, ਮੈਂ ਤੁਹਾਨੂੰ ਦਿਖਾਉਣਾ ਇੱਧਰੋਂ। ਇਹ ਦੇਖੀ, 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 ਦੇਖੀ। ਆਹ ਦੇਖੀ, ਵੀਡੀਓ ਦੇਖਣਗੇ ਹੁਣ। ਇਹ ਲੈ, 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 ਲੈ। ਐਂ ਕਰਦੇ ਆ ਬਾਈ, ਆਹ ਦੇਖ ਲਓ।
ਮੱਚਣਾ ਯਾਰ, ਅਜੇ ਤੇਰੀ ਨਹੀਂ ਵਧੀਆ ਬਣੀ, ਮੱਚਣਾ।
ਆਹ ਦੇਖ ਲਓ, ਆਹ ਦੇਖ ਲਓ ਓਏ। ਉਹ ਖੜਾ ਦੇਖੀ, ਉਹ ਲਿਬੜਿਆ ਖੜਾ ਇੱਕ, ਲੈ। ਆਹ ਦੇਖ ਲਓ, ਉਹ ਦੇਖ ਲਓ ਕਿਵੇਂ ਕਹੀ ਜਾਂਦਾ, ਲੈ। ਨਾ ਕਿਵੇਂ ਬਣਾਉਣੀ ਆ ਤੁਹਾਡੀ?
ਉਹ ਦੇਖ ਲਓ, ਜਵਾਕ ਤੇਲ ਸੁੰਘੀ ਜਾਂਦਾ, ਕਿੰਨਾ ਕੁ ਮਚਾਦਾ ਸਾਡਾ।
ਮਾੜਾ ਚਾਹੇ ਪਿੱਛੇ।
ਕਿਵੇਂ, ਕਿਵੇਂ, ਕਿਵੇਂ ਗਗਨ, ਕਿਵੇਂ ਬਣਾਏਗਾ ਬਾਈ?
ਚਾਹੀਦੀ ਹੈ ਕਹਿੰਦੇ ਸਨਸੈਟ ਤੇ।
ਸਨਸੈਟ ਤੇ ਹੈ ਬਾਈ, ਤੁਹਾਡਾ ਤਾਂ ਬੜਾ ਵੱਡਾ ਕੰਮ ਆ ਫਿਰ ਸਨਸੈਟ ਵਾਲਾ ਯਾਰ।
ਫੋਨ ਗਰਮ ਹੋ ਗਿਆ ਯਾਰ।
ਹੁਣ ਅੱਗ ਲੱਗੂ ਫੋਨ ਨੂੰ ਬਾਈ। ਤੁਹਾਨੂੰ 3 ਘੰਟੇ ਹੋ ਗਏ ਜਿਹੜਾ ਆਹੀ ਕੁਛ ਕਰੀ ਜਾਂਦੇ ਹੋ। ਆਹ ਤੁਹਾਨੂੰ ਕੰਮ ਦਿਖਾਉਣਾ। ਕੀ ਕਰਦਾ ਫਿਰਦਾ ਬਾਈ ਤੂੰ ਇੱਥੇ? ਕੰਮ ਕਰ ਲੈ ਖੇਤ ਯਾਰ। ਫੇਰ ਕਹਿੰਦੇ ਬਾਈ ਪੰਜਾਬੀ ਭੁੱਖਾ ਮਰਦੇ ਆ, ਫਾਹਾ ਲੈਂਦੇ ਆ, ਐਂ ਲੈਂਦੇ ਆ ਬਾਈ ਇਹ। ਇਹ ਬਾਈ 4 ਵਜੇ ਦੇ ਲੱਗਿਆ, 6 ਵੱਜ ਗਏ। ਕੰਮ ਇਹਨਾਂ ਕੋਲੇ ਆਹੀ ਆ, ਹਜੇ ਤੱਕ 2 ਘੰਟੇ ਹੋ ਗਏ। ਉਹ ਲੈ 3X, 2X, ਪਤਾ ਨਹੀਂ ਕੀ ਭਾਲਦੇ ਆ ਇਹ।
Wait a minute, wait a minute.
ਆਹ ਦੇਖ ਲਓ, ਟ੍ਰੈਫਿਕ ਨੂੰ ਸਾਰੀ ਨੂੰ ਡਿਸਟਰਬ ਕਰਦੇ ਆ, ਕਿਸੇ ਦੀ ਗੱਲ ਸੁਣਦੇ ਨਹੀਂ ਇਹ। ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ ਜੀ, ਹੁਣ ਹੋ ਗਏ ਫੋਟੋਆਂ ਤੇ। ਇਹ ਆਓ ਦੇਖੋ, ਉਧਰ ਦੇਖੋ ਨਾ ਸਹੀ। ਲਓ ਜੀ, ਲਓ, ਲਓ, ਲਓ। ਬੁਲਟ ਬਲਟ ਲਾ ਲਿਆ ਮੁੰਡਿਆਂ ਨੇ, ਹਨਾ?
ਹਾਂ, ਐਂ ਆ ਫਿਰ।
ਇਹਨਾਂ ਦੇ ਇਹ ਚੋਜ ਯਾਰ ਪਤਾ ਨਹੀਂ ਕਿਵੇਂ ਲੋਟ ਆਉਣਗੇ। ਮੈਂ ਤਾਂ ਫਸ ਗਿਆ ਬਾਈ ਇਹਨਾਂ ਨਾਲ ਆ ਕੇ ਯਾਰ। ਇਹ ਤਾਂ ਨਹੀਂ ਅੱਜ ਘਰੇ ਜਾਣ ਦਿੰਦੇ ਮੈਨੂੰ ਤਾਂ ਨਹੀਂ ਲੱਗਦੇ ਹਾਲਾਤ ਕੋਈ। ਹਜੇ ਆਹ ਦੇਖ ਲਓ, ਆਹ ਸੰਦ ਪੈੜੇ, ਆਹ ਸੰਦ ਪੈੜੇ ਫਿਰਦੇ ਨੇ। ਆਹ ਦੇਖੋ, ਆਹ ਬੈਠਾ।
ਟੈਨਸ਼ਨ ਪਈ ਐ ਇਹਦੀ ਵੀ ਮਾੜੀ।
ਆਹ ਦੇਖ, ਆਈ ਦੀ ਆਈ ਨੂੰ। ਆਹ ਲਓ, ਆਹ ਲਓ, ਆਹ ਲਓ, ਆਹ ਲਓ। ਦੇਖ ਲਓ ਬਾਈ, ਆਹ ਦੇਖੋ, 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 ਆਹ ਦੇਖੋ, ਦੁਨੀਆ ਦੇ ਰੰਗ ਦੇਖੋ, ਰੰਗ, ਰੰਗ ਦੇਖੋ ਬਾਈ ਦੁਨੀਆ ਦੇ। ਆਹ ਦੇਖ ਲਓ, ਆਹ ਦੇਖੋ ਦੁਨੀਆ ਦੇ ਰੰਗ। ਸੁਣਦੇ ਆ ਕਿਸੇ ਦੀ, ਦੇਖਦੇ ਆ ਸੜਕਾਂ ਤੇ ਗੱਡੀਆਂ। ਹਜੇ ਬਾਈ ਤੁਹਾਨੂੰ ਬੁਲਟ ਬਲਟ ਨਹੀਂ ਦਿਖਾਇਆ, ਉਧਰ ਖੜੇ ਨੇ।
ਹਾਰਡ ਵਰਕ ਆ ਨਾ ਫਿਰ।
ਸਨਸਾਈਟ ਜੇ ਵੋ ਬਾਹਲਾ ਕੁਛ ਕਰਦੇ ਆ ਭਰਾਵਾ। ਆਹ ਦੇਖ ਲਓ, ਆਹ ਖੜਾ ਹੈ। ਕੱਲੇ ਊਈਂ ਵੀਡੀਓ ਚ ਊਈਂ ਹੱਥ ਮਾਰੀ ਜਾਂਦੇ ਆ ਊਈਂ।